ਕੀ ਚਾਹੀਏ ਪੁੱਤ? ਦੱਸੋ ਇੱਧਰ ਕੀ ਚਾਹੀਏ? ਇੱਧਰ ਮੈਨੂੰ ਤਾਂ ਦੱਸ ਕੀ ਚਾਹੀਏ ਹੈ? ਉਹ ਕੀ ਕੀ ਇੱਧਰ ਤਾਂ ਦੱਸ ਮੈਨੂੰ ਪਹਿਲਾਂ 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 ਮੈਨੂੰ ਇੱਥੇ ਦੱਸ ਕੀ ਚਾਹੀਦਾ, ਇੱਧਰ ਦੱਸ। ਹੈਂ? ਹੋਰ ਹੋਰ ਕੀ ਚਾਹੀਦਾ? ਪਿੱਟੀ ਤੇ ਹੋਰ
ਹੋਰ ਪਿੱਛੇ ਹੋਰ ਕੀਮਾ।
ਕੀਮ ਹੋਰ
ਹੋਰ ਕੀਮਾ।
ਕੀ ਚਾਹੀਏ ਹੋਰ? ਮੇਕਅਪ। ਮੈਂ ਹੁਣੇ ਜੇ ਸਲੂਨ ਪਹੁੰਚਿਆ ਤੇ ਸਾਡੇ ਸਲੂਨ ਤੇ ਆਫ ਚੱਲ ਰਹੀ ਆ ਸਟੂਡੈਂਟ ਵਾਸਤੇ, ਤੇ ਤੁਸੀਂ ਚੈੱਕ ਕਰ ਸਕਦੇ ਆਓ। ਚੱਲਦੇ ਆ ਆਪਾਂ ਅੰਦਰ ਤੇ ਸਟੂਡੈਂਟ ਵਗੈਰਾ ਆਏ ਹੋਏ ਨੇ।
ਥੋੜਾ ਜਿਹਾ ਇੱਧਰ ਨੂੰ ਹੋ ਜਾ। ਥੋੜੀਆਂ ਥੋੜੀਆਂ ਜੋਰਾਂ ਨੂੰ ਕੱਟ ਬਣੇ ਤਾਂ ਘੱਟ ਘੱਟ।
ਛੱਡ ਦੇਣਾ, ਦੂਸਰਾ ਸੈਕਸ਼ਨ ਦੇ ਦੇਣਾ। ਮੰਨ ਲਓ ਇੱਦਾਂ ਬੈਕ 'ਚ ਨਹੀਂ ਕਰਨਾ, ਆਪਾਂ ਫਰੰਟ 'ਚ ਜ਼ਿਆਦਾ ਕਰਨਾ।
ਤਰ੍ਹਾਂ ਵੀ ਲੈ ਲਓ ਤਰ੍ਹਾਂ, ਇਹ ਮੈਂ ਖਾਈਏ ਯਾਰ, ਚੰਗੀਆਂ ਹੁੰਦੀਆਂ ਸਿਹਤ ਲਈ।
ਇਹ ਵੀ ਕਰ ਦੋ ਪਰ ਉਹ ਬਰੀਕ ਬਰੀਕ ਕਰਿਓ, ਮੋਟੀ ਜ਼ਿਆਦਾ ਨਾ ਪਾਇਓ। ਨਿੰਬੂ ਨਿੰਬੂ ਯਾਰ। ਠੀਕ ਹੈ, ਲੱਗ ਗਿਆ ਨਾ ਪਤਾ ਹਾਈਲਾਈਟ ਕਿੱਦਾਂ ਹੋਣਾ? ਠੀਕ ਹੈ, ਸਿਰਫ ਕੀ ਆ, ਜਿਹੜਾ ਲੈਵਲ ਕਲਾਇੰਟ ਨੇ ਮੰਗਿਆ ਉਹ ਲੈਵਲ ਅਪ ਕਰਕੇ, ਠੀਕ ਹੈ, ਬਾਅਦ ਵਿੱਚ ਕੀ ਆਪਾਂ ਡਿਪੋਜ਼ਿਟ ਕਰਨੀ ਹੈ। ਡਿਪੋਜ਼ਿਟ ਜਿਹੜਾ ਕਲਾਇੰਟ ਨੇ ਕਲਰ ਮੰਗਿਆ ਵਾ, ਠੀਕ ਹੈ, ਉਹ ਕਲਰ ਤੋਂ ਉੱਤੇ ਕੀ ਡਿਪੋਜ਼ਿਟ ਕਰਨੀ ਹਾਈਲਾਈਟ ਦੇ ਉੱਪਰ, ਠੀਕ ਹੈ। ਹਾਈਲਾਈਟ ਉੱਪਰ ਕਰਕੇ ਬਾਅਦ ਵਿੱਚ ਤੁਸੀਂ ਲਾਈਨਿੰਗ ਕਰਕੇ ਜਾਂ ਕਰਲ ਕਰਕੇ ਸਟਾਈਲਿੰਗ ਕਰਕੇ ਕਲਾਇੰਟ ਨੂੰ, ਠੀਕ ਹੈ, ਫੇਰ ਕਰਨਾ, ਠੀਕ ਹੈ, ਓਕੇ ਡਨ।
ਆਏ ਓਏ ਪੁੱਤ ਕਿੰਨਾ ਸੋਹਣਾ ਹੈ।
ਕੀ ਖਜਬੂ?
ਕੀ ਆਂਦੀ ਆ?
ਖਰਬੂਜੇ ਨੂੰ।
ਨਹੀਂ ਨਹੀਂ ਨਹੀਂ, ਕੀ ਯਾਰ ਗੁਣੇ ਹੈ?
ਖਜਬੂ ਖਜਬੂ।
ਖਜਬੂ। ਆਏ ਓਏ ਮੇਰਾ ਪੁੱਤ ਖਜਬੂ ਖਾਂਦਾ। ਇੱਥੇ ਖਲੋ ਨਾ, ਤੇਰੀ ਫੋਟੋ ਖਿੱਚਾਂ ਤਾਂ ਖਜਬੂ ਖਾਂਦੇ ਦੀ। ਇੱਧਰ ਇੱਧਰ ਖਲੋ, ਇੱਧਰ ਨੂੰ ਖਲੋ, ਤੇਰੀ ਖਜਬੂ ਖਾਂਦੇ ਦੀ ਫੋਟੋ ਖਿੱਚਾਂ। ਆਏ ਓਏ ਮੇਰਾ ਪੁੱਤ ਖਜਬੂ ਖਾਂਦਾ।
ਸਿੱਧੀ ਵੇ।
ਐ ਵਿਖਾਓ ਨਾ ਕੰਮ ਖਜਬੂ ਖਾਂਦਾ, ਤੇਰੀ ਫੋਟੋ ਖਿੱਚ ਕੇ ਐ ਵਿਖਾਓ।
ਖਜਬੂ ਖਾਤਾ।
ਤੇ ਹੈਂ ਕੀ ਖੁਸ਼ਬੂ?
ਖਜੂ ਖਜੂ
ਕਿੱਥੇ ਹੈ ਖੁਸ਼ਬੂ?
ਖਜੂ
ਖਰਬੂਜੇ ਬੋਲਦੇ
ਹਾਂ ਕਦੀ ਹੈ ਹਾਂ ਖੁਸ਼ਬੂ ਕਹਿੰਦੀ
ਆਵੇ ਨਹੀਂ।
ਪਾਪਾ
ਮੇਰੀ ਧੀ ਲੈ ਕੇ ਆਈ ਹੈ,
ਪਾਪਾ
ਮੰਮੀ ਦੇ ਮਗਰ ਪੈ ਗਈ ਹੈ। ਕੀ ਪੁੱਤ,
ਇਹ ਨੀ ਤੈਨੂੰ ਮੈਂ
ਕੀ ਮੰਗਦੀ ਕੀ ਹੈ?
ਜੋ ਤੇ ਤੈਨੂੰ ਪਤਾ ਜੋ ਹੀ ਲੈਣਾ ਇਹਨੂੰ
ਹਰਗੁਣ ਨਹੀਂ, ਇਹਨੇ ਮਾਰ ਕਾ ਖਾਣਾ ਹੀ। ਇੱਧਰ ਵੇਖ ਲੈ, ਮੰਮੀ ਦੇ ਮਗਰ ਪੈ ਗਈ ਸੰਦੀਪ ਵੇ। ਆ
ਤਾਂ ਹੀ ਮੈਂ ਕੁਛ ਕਰਦੀ ਨਹੀਂ। ਇਹ ਮਗਰੋਂ ਬੈਣੀ ਤੇ ਪਹਿਲਾਂ ਆ ਜਾਂਦੀ ਲੱਗੇ।
ਇਹਨੂੰ ਨੀਂਦ ਨਹੀਂ ਆਈ, ਇਹਦੀ ਮੰਮੀ ਇਹਨੂੰ ਸਵਾਲਣ ਗਈ ਆ ਤੇ ਬਾਅਦ ਨੀਂਦ ਨਹੀਂ ਆਈ ਇਹਨੂੰ, ਉਹ ਲੈ ਗਈ ਫੜ ਕੇ।
ਲੈ ਗਈ ਚੁੱਕ ਕੇ,
ਇੱਧਰ ਦੇ ਦੇ
ਲੈ ਗਈ ਚੁੱਕ ਕੇ।
ਹਰਗੁਣ, ਤੈਨੂੰ ਕੁੱਟ ਦੇਣਾ ਫੜ ਕੇ।
ਕਿੱਡੇ ਲਾਟਾਂ ਚ ਆਈ ਮੁੜ ਕੇ ਮੈਂ।
ਲੋ ਜਾ, ਮੈਂ ਹੁਣ ਕੁੱਟਣ ਲੱਗਾ ਵਾ। ਫੜੀ ਇਹਨੂੰ ਜਰਾ, ਇਹਨੂੰ ਫੜੀ ਜਰਾ, ਇਹਨੂੰ ਫੜ, ਫੜੀ ਜਰਾ ਇਹਨੂੰ। ਆਹ ਕੰਮ ਸਹੀ ਆ, ਸਿਹਤ ਤੇ ਬਣਾਈਏ। ਰਾਹੁਲ ਭਾਜੀ ਖਾਓ, ਸਿਹਤ ਬਣ ਜੇ ਤੁਹਾਡੀ ਮਸਾ, ਸਿਹਤ ਬਣ ਜੇ। ਹਰਗੁਣ ਦੀ ਕਾਲ ਆਉਣ ਡਈ ਆ,
ਭਾਜੀ ਐਕਟਿਵਾ ਲੈ ਕੇ ਗਏ ਆ, ਫਿਲਪ ਭਾਜੀ ਆਉਂਦੇ ਆ, ਫੇਰ ਆਉਂਦੇ। ਕੱਟ ਕੱਟਤੀ।
ਕਹਿਣ ਡਏ ਮੈਨੂੰ ਆਣ ਕੇ ਲੈ ਜਾਓ। ਕੱਟਤੀ। ਉਹ ਕਿੱਡੇ ਸੋਹਣੇ ਲੱਗਣ ਡੇ ਬੈਠੇ। ਇਹ ਖਾਣ ਡੇ, ਇਹ ਕੀ ਖਾਣ ਡਿਆ ਪੁੱਤ? ਆ ਜਾ, ਆ ਜਾ, ਅੰਦਰ ਚੱਲੀਏ। ਮੈਨੂੰ ਦੋ।
ਅੱਗੇ ਤੈਨੂੰ ਆਪੇ ਫੋਨ ਲਾਈ ਜਾਣ ਦੀ ਘੜੀ ਨੂੰ।
ਅੱਛਾ,
ਹਾਂ, ਤੇਰਾ ਸੂਚ ਖਰੇ ਬੰਦ ਆਉਣ ਡਿਆ ਸੀ।
ਮੈਂ ਆਪ ਹੀ ਸੋਚ ਬੰਦ ਕਰਦਾ, ਮੈਂ ਵੀਡੀਓ ਡੇ ਬਣਾਉਣ।
ਅੱਛਾ ਅੱਛਾ।
ਹੂੰ ਆ ਜਾ।
ਮੈਂ ਪਤਾ ਮੈਂ ਪਾਪਾ ਫੋਨ ਕਰਨਾ
ਪਾਪਾ ਨੂੰ ਫੋਨ ਕੀਤਾ ਸੀ? ਆਪੇ ਕੀਤਾ? ਹਾਂ, ਤੇਰਾ ਭਲਾ ਜੀ, ਸਾਰਾ ਪਤਾ ਲੱਗ ਜਾਂਦਾ ਮੇਰੀ ਧੀ ਨੂੰ। ਆ ਜਾਓ।
ਮੈਂ ਇੱਕ ਨਾਲ ਲਾਇਆ, ਮੁੜ ਕੇ ਬਾਅਦ ਚ ਇਹ ਆਪੇ ਲਈ ਜਾਂਦੀ ਸੀ।
ਅੱਛਾ ਅੱਛਾ,
ਆ ਉਹੀ ਨੰਬਰ ਤੇ ਹੱਥ ਮਾਰੀ ਜਾਂਦੀ ਤੇ ਲਾਈ ਜਾਂਦੀ।
ਚੱਲ ਆ, ਦਾਦੀ ਨੂੰ ਮੱਛੀ ਪਾ ਦੇ। ਕਹ ਦਾਦੀ ਮੈਂ ਚੱਲਿਆ ਈ।
ਮੁਝੇ
ਅੱਛਾ, ਨਵਾ ਲਈ ਮੈਂ ਸਿਰ ਪਿੰਡੇ ਅੱਜ।
ਹਾਂ, ਸੋਹਣੀ ਲੱਗਣ ਡਈ, ਸੋਹਣੀ ਬੜੀ ਲੱਗਣ ਡਈ। ਇਹ ਕਰਨਾ ਕੀ ਹੈ? ਇੱਧਰ ਨੂੰ ਕਰ। ਹੈਂ,
ਬਾਪੂ ਮੱਛਰ
ਕਿੱਥੇ ਆ? ਇਹ ਕੀ ਆ?
ਮੱਛਰ
ਮੱਛਰ।
ਅੱਜ ਫੇਰ ਮੈਂ ਵਟਾ ਲਿਆ, ਬਹੁਤ ਕਾਲੇ ਲੈ ਆਂਦਾ ਸਮਾਨ ਮੈਂ ਨਾ ਕਾਲਾ ਚੰਗਾ ਲੱਗਦਾ।
ਆਹ ਵੇਖੋ
ਕਾਲਾ ਫੇਰ ਲੈ ਆਂਦਾ ਮੈਂ।
ਕਿਹੜਾ। ਤੇ ਮੇਰੇ ਨੇ ਕੀ ਖਾਧਾ ਸੀ? ਗੋਲਗੱਪੇ ਖਾਦੇ ਸੀ ਨਾ?
ਪੀਜ਼ਾ।
ਅੱਛਾ, ਪੀਜ਼ਾ ਖਾਧਾ ਸੀ। ਆਏ ਓਏ ਆਏ, ਸਾਰਾ ਖਾ ਗਿਆ ਸੀ ਤੂੰ?
ਮੈਂ ਮੈਂ ਸਾਰੇ ਖਾ ਗਿਆ।
ਹਾਂ, ਮੈਨੂੰ ਕੋਈ ਨਹੀਂ ਦਿੱਤਾ।
ਪਾਪਾ ਪਾਪਾ ਸਾਰਾ ਖਾ ਗਿਆ ਪਾਪਾ ਦਾ
ਆ ਭੁੱਖਾ।
ਭੁੱਖਾ।
ਮੰਮੀ ਖਾਣ ਡੇ ਰੋਟੀ, ਹੁਣੇ ਜੀ ਘਰੇ ਆਏ ਆ। ਸੰਦੀਪ ਉਹ ਪੈ ਗਈ। ਹੂੰ
ਉਠਾ ਨਹੀਂ ਗਏ, ਮੈਂ ਨਹੀਂ ਜਾਣਾ ਜੁਣਾ। ਕਹਿੰਦੀ ਤੂੰ ਤੁਸੀਂ ਦਾਦੀ ਨੂੰ ਮਾਰਦੇ ਜੋ, ਦਾਦੀ ਨੂੰ ਕਿਉਂ ਮਾਰਦੇ ਜੋ?
ਦਾਦਾ ਮਾਰਿਆ,
ਹੈਂ, ਕਿੰਦਾ ਲਿਆ ਪੜਾ ਹਾਂ?
ਦਾਦਾ ਮਾਰਿਆ ਈ। ਆ, ਦਾਦਾ ਮਾਰਿਆ।
ਇਹ ਬਤਾ ਹੀ ਉਦਾਂ ਹੀ ਉਹਨੇ ਵਿਚਾਰੇ ਨੇ ਦੇਤਾ।
ਫਿੱਟ ਕੱਟ ਮੈਂ ਨਹੀਂ ਕਰਨਾ ਬੋਲਣਾ ਬੋਲਣਾ
ਉਹ ਕਹਿੰਦਾ ਮੈਂ ਸੋਮਵਾਰ ਨੂੰ ਫੇਰ ਦੇ ਵੇਖ ਲਿਓ ਲੈਣਾ ਤੇ।
ਪਰ ਆਹ ਸੋਹਣਾ ਲੱਗਣ
ਹੁਣ ਨਾ ਮੈਂ ਗੱਲ ਕਰ।
ਮੈਂ ਰਹਿਣ ਦੇਣਾ, ਹੁਣ ਨਹੀਂ ਜਾਣਾ।
ਨਹੀਂ, ਆਹ ਜੱਚਿਆ ਉਹਦੇ ਨਾਲ।
ਹਾਂ,
ਕੱਲ ਵਾਲਾ ਨਹੀਂ ਇੰਨਾ ਸਹੀ, ਆਹ ਵਾਲਾ ਸੋਹਣਾ।
ਉਹ ਆਹੋ
ਪੁੱਪ ਕਰ ਪੁੱਪ ਕਰਾ ਦੇ ਮੈਨੂੰ।
ਆਹ ਕਰਦਾ।
ਕਿੱਦਾਂ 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 ਕਰੀ ਥ੍ਰੈਡਿੰਗ, ਕਿੱਦਾਂ ਕਰੀ ਦੀ?
ਇਹ ਤੇ ਬਲੀਚ ਕਰਨ ਡਈ ਆ।
ਨਹੀਂ ਨਹੀਂ,
ਫੇਸ਼ੀਅਲ ਕਰਨ ਲੱਗ ਗਈ ਹੁਣ।
ਆਹੋ, ਫੇਸ਼ੀਅਲ ਕਰਨ ਲਈ ਹੁਣ ਪਿੱਛੇ ਡਿੱਗ
ਫੇਸ਼ੀਅਲ ਕਰਨ ਲੱਗ ਗਈ ਹੈ। ਨਹੀਂ ਨਹੀਂ, ਧਾਗਾ ਕਿੱਦਾਂ ਲਾਈਦਾ? ਚੱਲ ਧਾਗਾ ਦੱਸ।
ਨਹੀਂ, ਉਹ ਕਿੱਦਾਂ ਥ੍ਰੈਡ ਕਿੱਦਾਂ ਲਾਈਦਾ?
ਸਭ ਪਤਾ ਇਹਨੂੰ ਲੱਗ ਗਿਆ ਹੌਲੀ ਹੌਲੀ।
ਨਹੀਂ।
ਚੱਲ ਇਧਰ ਨਾ ਤੇ ਵਿੱਚੇ ਤੂੰ ਦੁੱਧ ਪੀਣ ਦਾ ਵੀ ਥ੍ਰੈਡ ਲਾਉਂਦੀ ਲਾਉਂਦੀ।
ਡਿੱਗਣਾ ਪਈ ਪੈਣਾ। ਇਹ ਇਹ ਤਾਂ ਸਾਰਿਆਂ ਨੂੰ
ਓਏ ਹਾਏ ਹਾਏ ਬਿੱਲਿਆ ਦੀ, ਹਾਏ ਹਰਗੁਣ ਕੌਣ ਆਇਆ? ਕੌਣ ਆਇਆ ਹਰਗੁਣ?
ਦਾਦੂ ਹੀ ਉਹ
ਹਾਏ ਕ ਦਾਦੂ ਹੀ, ਦਾਦੂ ਹੀ,
ਦਾਦੂ ਹੀ ਪੁੱਤ।
ਕ ਦਾਦੂ ਮੈਂ ਇਹਦੇ ਕ ਕ ਦਾਦੂ ਕ ਮੈਂ ਨਹੀਂ ਡਰਦਾ, ਕ ਦਾਦੂ ਮੈਂ ਨਹੀਂ ਡਰਦਾ,
ਦਾਦੂ। ਦਾਦੂ।
ਕ ਦਾਦੂ ਮੈਂ ਨਹੀਂ ਡਰਦਾ। ਫੋਟੋਆਂ ਖਿੱਚਣ ਦੀ।
ਮੇਰੇ ਫੋਟੋਆਂ ਖਿੱਚਣ ਦੀ।
ਹਾਂ ਹਾਂ, ਹਾਏ ਕਿੱਡੀ ਸੋਹਣੀ ਜਾਂਚ ਆ ਗਈ ਪੂਰੀ, ਆਇਆ ਮੁੜ ਕੇ ਖਿੱਚਣ ਦੀ। ਓਏ ਹਾਏ ਹਾਏ ਹਾਏ, ਜਾਂਚ ਆ ਗਈ ਹੈ।
ਪਤਾ ਕਰਨਾ।
ਮੰਮੀ ਕਰਦੇ ਇਦਾਂ ਕਿੱਦਾਂ ਕਰਨਾ ਸੀ ਵੀ ਉਹ ਆਪਣਾ ਹਰਗੁਣ ਦੱਸ ਦੇ, ਦਾਦੀ ਕਰਨੀ ਦੀ ਇਦਾਂ ਨਾ ਨਾ ਕਰੇ।
ਕਿੱਦਾਂ ਕਰਾਂ?
ਪਤਾ ਕਰ।
ਕਿੱਦਾਂ ਕਰਾਂ? ਏਦਾਂ ਕਰਾਂ? ਖਲੋ ਇੱਕ ਮਿੰਟ।
ਅੱਛਾ ਚਲੋ ਚਲੋ, ਦਾ- ਦਾਦੀ ਕਰਦੀ ਹੈ ਕੋਣ ਨੂੰ ਫੋਟੋ ਖਿੱਚ ਲੈਂਦੇ। ਚੱਲ ਚੱਲ, ਕ- ਦਾਦਾ ਨੂੰ ਵੀ ਕਹਿ ਨਾ, ਦਾਦਾ ਨੂੰ ਵੀ ਕਹਿ ਕਹਿ ਏਦਾਂ ਕਰ, ਦਾਦਾ ਕਰਨੀ ਡੇ, ਦਾਦਾ ਨੂੰ ਤਾਂ ਕਰਦੇ
ਇਹ ਇਹ ਹੁਣ ਦਾਦੇ ਦੀ ਖਿੱਚੀ ਜਾ। ਦਾਦਾ ਨਹੀਂ ਕਰਨ ਦੇ। ਦਾਦੇ ਨੂੰ ਕਿੱਦਾਂ ਕਿੱਦਾਂ
ਦਾਦਾ ਆਦਾ ਕਰ।
ਏਦਾਂ ਕਰ। ਚੱਲ ਹੁਣ ਖਿੱਚ ਫੋਟੋ।
ਤੈਨੂੰ। ਓਏ ਨਹੀਂ, ਮੈਂ ਮਰ ਜਾ, ਬਹੁਤ
ਬਹੁਤ ਵਧੀਆ ਖਿੱਚਦੀ ਫੋਟੋ, ਐਨ ਵਧੀਆ।
ਚੱਲ ਬਸ।
ਤੇ ਬਸ ਹੁਣ ਕਰ ਲਿਆ ਦਾਦਾ ਨੇ।
ਬਸ ਕਰ, ਕਿੰਨੀਆਂ
ਆ ਕੀ ਆ?
ਇਹ ਬੋਲ।
ਖਰਬੂਜਾ ਹੀ ਓ ਮਾਇਆ ਓਏ ਕਾ ਝੂਠ ਨਹੀਂ ਵਜਾ, ਨਹੀਂ ਵਜਾ। ਸੁੱਟੋ ਦੋਰੇ ਦੋਰੇ ਦੋਰੇ, ਪਾਪਾ ਦੇ ਸੁੱਟੋ। ਪਾਪਾ ਨਹੀਂ ਵੱਜਾ, ਨਹੀਂ ਵੱਜਾ। ਫੜੋ ਫੜੋ, ਦੋਰੇ ਕਰ ਦੋ। ਇਹ ਕੀ ਆ? ਓ ਤੇਰੀ ਭਲੀ ਹੋ ਜੇ। ਇਹ ਸੱਦੋ ਦਾਦਾ ਦੇ ਸੁੱਟੋ, ਦਾਦਾ ਦੇ, ਦਾਦਾ ਦਾਦਾ ਦੇ ਸੁੱਟੋ।
ਸਾਫ਼ ਹੋ ਜਾਣਾ ਈ।
ਇਹ ਕੀ ਆ ਹਰਗੁਣ? ਹਰਗੁਣ ਇਹ ਕੀ ਆ? ਦੱਸ ਦੋ।
ਕੀ ਆ?
ਓ ਤੇਰੀ ਭਲੀ ਮੇਰੇ ਮਾਰਦਾ ਈ। ਇਹ ਕੀ ਹੈ?
ਕੀ ਆ ਇਹ?
ਇਹ ਖਜਬੂ।
ਖਜਬੂ, ਇਹ ਖਜਬੂ ਆ।
ਕੀ
ਕਿੱਡੀ ਸੋਹਣੀ ਲੱਗਦੀ ਓ।
ਕੀ ਇਹ ਮੋਬਾਈਲ ਨਾ ਸੁੱਟ ਦੇ। ਇਹ ਮਾੜਾ ਜਿਹਾ ਹੈਗਾ।
ਇਧਰ ਉਹ ਕੀ ਬੜਾ ਹਰਗੁਣ, ਉਹ ਕੀ ਹੈਗਾ?
ਇਹ ਖਜਬੂ।
ਖਜਬੂ ਕੀ? ਇੱਕ ਵਾਰੀ ਫਿਰ ਬੋਲੋ, ਕੀ ਹੈ? ਕੀ ਪਹਿਲਾਂ ਦਾ ਕੀ ਹੈ?
ਇਹ ਖਜਬੂ।
ਇੱਧਰ ਦੱਸ, ਇੱਧਰ ਸਾਰਿਆਂ ਨੂੰ ਹੁਣ ਦੱਸ
ਉਧਰ ਦੱਸ, ਸਾਰਿਆਂ ਨੂੰ ਦੱਸ, ਉਹਦੇ ਵਿੱਚ ਮੋਬਾਈਲ 'ਚ ਵੇਖ
ਕੀ ਹੀ ਹੈ?
ਚਾਵਲ।
ਕੀ ਆ?
ਖਜਬੂ।
ਖੁਸ਼ਬੂ।
ਇਹ ਖਜਬੂ।
ਖਜਬੂ ਤੈਨੂੰ ਪਤਾ ਹੀ ਤੇ
ਪਾਪਾ।
ਹੈ।
ਪਾਪਾ ਗੱਜ ਕੇ।
ਆ ਪਾਪਾ ਗਾਚ ਗਏ। ਕਿੱਥੇ ਗਾਚ ਗਏ ਪਾਪਾ?
ਆਈ।
ਦਾਦਾ ਨੂੰ ਪੁੱਛ, ਦਾਦਾ ਕਿੱਥੇ ਰੱਖ ਕੇ ਆਇਆ ਖਜਬੂ?
ਖਜਬੂ ਕਿੱਥੇ ਲੱਗ ਗਿਆ?
ਆ ਦਾਦਾ ਕੀ ਕਰਨ ਲੱਗੇ ਖਜਬੂ ਨਾਲ? ਹੈ
ਦਾਦਾ ਕਰ।
ਆਂਦੀ ਦਾਦਾ ਕਹਦੇ ਖਰਚੂ ਖਰਚੂ ਖਰਚੂ।
ਵਧੀਆ ਕਰਨਾ।
ਹੱਥ ਨਾ ਵਢਾਣੀ, ਪਿੱਛੇ ਹੋ ਜਾ ਤੂੰ। ਆਏ ਦਾਦਾ ਖਜਬੂ ਕੱਟਣ ਦੇ।
ਦਾਦਾ ਖਜਬੂ। ਦਾਦਾ ਦਾਦਾ ਖਜਬੂ।
ਦਾਦਾ ਕਹਿੰਦੀ ਖਜਬੂ।
ਤੂੰ ਨਹੀਂ ਖਜਬੂ ਖਜਬੂ।
ਕਿੱਦਾਂ ਡਿੱਗਾ ਸੀ?
ਕਿੱਦਾਂ ਡਿੱਗਾ ਸੀ?
ਐ।
ਅੱਛਾ, ਏਦਾਂ ਏਦਾਂ ਡਿੱਗ ਗਿਆ ਸੀ। ਤੇ ਦਾਦਾ ਨੂੰ ਕਹ ਤੇਨ ਨਾ ਦੋ। ਡਿੱਗ ਪਈ ਮੰਜੇ ਤੋਂ ਹੁਣੇ ਹਲੇ। ਇੱਥੋਂ ਲਮਕਣ ਡਈ ਆ ਤੇ ਪਛਾਣ ਬਾਰੀ ਪੈ ਗਈ।
ਹੇ।
ਬੜਾ ਡਰ ਲੱਗਦਾ।
ਆਇਆ ਆਇਆ।
ਦਾਦਾ ਡੱਗ ਗਏ।
ਆ ਜ਼ੋਰ ਚ ਕੰਬੰਦੀ ਆ।
ਇਹ ਬੜਾ ਡਰ ਲੱਗਦਾ।